लुधियाना ਦੇ ਦਸ਼ਮੀਸ਼ ਨਗਰ ਚ ਇੱਕ ਮੰਦਰ ਦੇ ਸੇਵਾਦਾਰ ਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਮੰਦਰ ਦੇ ਸੇਵਾਦਾਰ ਸਮੇਤ ਉਸਦੀ ਬੇਟੀ ਜ਼ਖਮੀ ਹੋਈ ਹੈ ਉਧਰ ਇਸ ਘਟਨਾਏ ਜੋ ਸਾਰੀ ਕੈਮਰੇਜ ਕੈਦ ਹੋ ਗਈ ਹੈ ਫਿਲਹਾਲ ਮੰਦਰ ਕਮੇਟੀ ਨੇ ਇਸ ਸਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਹੈ ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਕੀਤੀ ਹੈ ਉਧਰ ਮੰਦਰ ਚ ਗੱਦੀ ਦੇ ਸੇਵਾਦਾਰ ਨੇ ਕਿਹਾ ਕਿ ਉਹਨਾਂ ਦੇ ਮੰਦਰ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਕੁਝ ਨੌਜਵਾਨਾਂ ਨੇ ਹਮਲਾ ਕੀਤਾ ਹੈ ਸ੍ਰੀ ਸੋਨ ਹਰਦਾਸ ਇਕੀ ਮਾਮਲਾ ਹੋਇਆ ਸੀਗਾ ਕੀ ਗੱਲ ਇਹ ਰਾਤ ਕੋਈ ਸ਼ਰਾਰਤੀ ਅੰਸਰ ਆ ਕੇ ਉਰੇ ਇਸ ਪ੍ਰਤੀਸ਼ਠਾ ਨੂੰ ਭੰਗ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਤੇ ਕੁਝ ਸੇਵਾਦਾਰਾਂ ਨੇ ਉਹਨਾਂ ਨੂੰ ਸਮਝਾਵਾਂ ਜਾ ਕੇ ਭੇਜ ਤੇ ਆ ਤੇ ਉੱਥੇ ਜਾ ਕੇ ਵੀ ਉੱਥੇ ਵਿਸ਼ਕਰਮਾ ਚੌਂਕ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਦੇ ਆ ਇਹ ਕਿਹੜੀ ਜਗ੍ਹਾ ਦੀ ਗੱਲ ਇਹ ਉਰੋ ਦੀ ਉਰੋ ਤੋਂ ਚਾਲੂ ਹੋਇਆ ਜੀ ਹਾਂਜੀ ਦਸ਼ਮੇਸ਼ ਨਗਰ ਡੇਰਾ ਸਾਧੂ ਆਸ਼ਰਮ 16 ਨੰਬਰ ਗਲੀ ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਆਪਣੇ ਗੱਡੀ ਦੇ ਵਿੱਚ ਆਏ ਸੀ ਸਾਨੂੰ ਤਾਂ ਉਹਨਾਂ ਨੇ ਖਿੱਚ ਕੇ ਅੰਦਰ ਲੈ ਗਏ ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ ਘੱਟੋ ਘੱਟ 15 20 ਜਣੇ ਹੋਣਗੇ ਮੇਰੇ ਸਾਬ ਹਾਂਜੀ 60 ਫੁੱਟ 60 ਫੁੱਟ ਉਹ ਸੇਵਾਦਾਰ ਦੇ ਵਿਚਾਰੇ ਦੇ ਉੱਥੇ ਜਾ ਕੇ ਪਤਾ ਨਹੀਂ ਉਰੇ ਉਂਗਲ ਵੱਡੇ ਜੇ ਉੱਥੇ ਵੱਡੇ ਰੱਬ ਜਾਣਦਾ ਹੁਣ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਆ ਗਏ ਬਸ ਕੀ ਮਾਮਲਾ ਕੀ ਆ ਕਿਉਂ ਹੋਇਆ ਹਾਂਜੀ ਕਿਉਂ ਹੋਇਆ ਔਰ ਇਹ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ ਇਹ ਵੇਚੋ ਇਹਨੂੰ ਕੋਣ ਬੰਦੇ ਨੇ ਉਹ ਔਰ ਆਪਣੇ ਸੰਤਾਂ ਦਾ ਜਿਹੜੇ ਇਹ ਗੁਰਪਰਣਾਲੀ ਸਾਡੀ ਆਪਣੇ ਗੱਦੀ ਚੱਲੀ ਆ ਰਹੀ ਸੀ ਆਪਰਦਾਦਾ ਗੁਰੂ ਜੀ ਦੇ ਸਮੇ ਤੋਂ ਦਾਦਾ ਗੁਰੂ ਜੀ ਸੀ ਆਪਣੇ ਮਹੰਤ ਚੂੜਗਰੀ ਜੀ ਠੀਕ ਹੈ ਜੀ ਫਿਰ ਮਹੰਤ ਜੀਤਗਿਰੀ ਜੀ ਮਹਾਰਾਜ 2006 ਦੇ ਵਿੱਚ ਚੋਲਾ ਛੱਡ ਗਏ ਫਿਰ ਮਹੰਤ ਦਿਰੀਪਗਿਰੀ ਗੁਰੂ ਮਹਾਰਾਜ ਆਪਣੇ ਪਿਤਾ ਗੁਰੂ ਸੀਗੇ ਫਿਰ ਉਹ ਚੋਲਾ ਛੱਡ ਗਏ ਫਿਰ ਉਹਦੇ ਬਾਅਦ ਸਾਨੂੰ ਗੱਦੀ ਦੇਣ ਲੱਗੇ ਸੀ ਮਹੰਤ ਕਾਕਾਗਿਰੀ ਜੀ ਨੂੰ ਕਿ ਆ ਵੀ ਸਾਡੇ ਤਾਇਆ ਗੁਰੂ ਜੀ ਤੋਂ ਬੈਠੇ ਨੇ ਇਹ ਆਪਣੇ ਸ਼ਿਸ਼ੋ ਵੀ ਤੇ ਲੱਗਦੇ ਨੇ ਇੱਥੇ ਤਾਂ ਲੱਗਦੇ ਨਹੀਂ ਉਹਨਾਂ ਦੇ ਜਾਣ ਤੋਂ ਬਾਅਦ ਗੁਰ ਪ੍ਰਣਾਲੀ ਚੱਲੀ ਆ ਰਹੀ ਹੈ ਉਹਨਾਂ ਨੇ ਸਾਨੂੰ ਗੱਦੀ ਦੇਤੀ ਉਹ ਹੁਣ ਉਹਨਾਂ ਦਾ ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਜਾਨੂ ਇਹਦੇ ਚ ਹਿੱਸਾ ਦੋ ਜਾਂ ਇਹਨੂੰ ਕੁਝ ਕਰੋ ਹੁਣ ਦੱਸੋ ਵੀ ਇਹ ਧਰਮਸਨ ਨੂੰ ਅਸੀਂ ਵੇਚ بس ਇਹ ਗੱਲ ਆ ਜੀ بس ਉਹਨਾਂ ਕੋਲ ਕੋਈ ਹਥਿਆਰ ਵੀ ਸੀਗਾ ਹਾਂ ਉਹਨਾਂ ਕੋਲੇ ਹਥਿਆਰ ਸੀਗਾ ਮੇਰਾ ਬੇਟਾ ਗਾ ਸੁੰਦਰ ਆ ਬੇਟੀ ਆ ਟੋਕਾ ਜੀ ਉਹਨਾਂ ਕੋਲੇ ਇਹਨਾਂ ਨੇ ਦੇਖਿਆਗਾ ਬਹੁਤ ਵੱਡਾ ਕਹਿੰਦੇ ਕੋਲ ਉਹਨਾਂ ਕੋਲੇ ਤੇਜਦਾਰ ਹਥਿਆਰ ਸੀਗਾ ਹਾਂਜੀ ਆਪਣੇ ਇੱਕ ਤਾਂ ਉਹ ਹੋਇਆਗਾ ਸੇਵਾਦਾਰ rahul baba ਇਹ ਆ ਇੱਕਾ ਮੇਰੀ ਬੇਟੀ ਆ ਦੇਖੋ ਅੱਜ ਹੁਣ ਬਾਕੀ ਉਹਨਾਂ ਦਾ ਮਾਹੌਲ ਹੈ ਕਿਤਨਾ ਦਾ ਮਾਹੌਲ ਹੈ ਬਾਕੀ ਉੱਥੇ ਬਿਸ਼ਕਰਮਾ ਚੌਂਕ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਫਿਰ ਉੱਥੇ ਆਪਣੇ ਦਹਿਸ਼ਤ ਫਲਾਈ ਹਾਂ ਉੱਥੇ ਦਹਿਸ਼ਤ ਫਲਾਈ ਉਹਨਾਂ ਨੇ ਉਹਨਾਂ ਨੇ ਉੱਥੋਂ ਦੀ ਵੀ ਦਰਵਾਜ਼ੇ ਤੋੜੇ ਨੇ ਉੱਥੇ ਮੇਰੇ ਭਰਾ ਦੇ ਤੇਜਦਾਰ ਹਥਿਆਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ ਸਾਡੀ ਨੌ ਰਾਣੀਆਂ ਜਿਹੜੀ ਉੱਥੇ ਪ੍ਰੈਗਨੈਂਟ ਹੈਗੀ ਆ ਮੇਰਾ ਭਰਾ ਡਿਪਰੈਸ਼ਨ ਦੇ ਵਿੱਚ ਹੈਗਾਗਾ ਤੇ ਮੇਰੀ ਮਾਂ 60 70 ਸਾਲ ਦੀ ਆ ਉਹਨਾਂ ਨੂੰ ਕਹਿੰਦੇ ਤੇਰੇ ਕੱਪੜੇ ਫਾੜਾਂਗੇ ਤੇਰੇ ਜੂੰਡੇ ਨਹੀਂ ਪਾਰਵਾਈ ਹੋਈ ਪੁਲਿਸ ਆਈ ਨਹੀਂ ਜੀ ਪੁਲਿਸ ਨੂੰ ਅਸੀਂ ਬੇਨਤੀ ਕੀਤੀ ਆ ਹਜੇ ਕਾਰਵਾਈ ਕੋਈ ਨਹੀਂ ਹੋਈ ਕਿਉਂਕਿ ਹਾਂਜੀ ਹਾਂਜੀ ਰਾਤ 12 ਵਜੇ ਸੀ ਗਏ ਸੀ ਕੰਪਲੀਟ ਹਾਂਜੀ ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਬਸ ਇਹ ਨਹੀਂ ਕਿ ਬੇਨਤੀ ਕਰ ਰਹੇ ਆ ਜੇ ਕੋਈ ਸਾਡੇ ਚ ਕਿਵੇਂ ਸਾਡੇ ਤੇ ਵੀ ਹਾਰ ਲੱਗਣੀ ਚਾਹੀਦੀ ਆ ਬਾਕੀ ਸਾਡੀ ਮਹੱਲੇ ਦੇ ਵਿੱਚੋਂ ਉਰੋ ਤੋਂ ਵੀ ਇਨਕੁਆਰੀ ਕੀਤੀ ਜਾਵੇ ਉਸ ਵਿਸ਼ਕਰਮਾ ਚੌਂਕ ਤੋਂ ਵੀ ਇਨਕੁਆਰੀ ਕੀਤੀ ਜਾਵੇ ਬਸ ਦੁੱਧ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾਗਾ ਧਰਮ ਦੀ ਜੜ ਹਰੀ ਹੋਣੀ ਚਾਹੀਦੀ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਬਸ